ਦਾਨ ਕਰਨਾ, ਦਾਨ ਦਿਓ ਇਨਹੀ ਕੋ ਭਲੋ ਔਰ ਔਰ ਕੋ ਦਾਨ ਨਾ ਲਾਗਤ ਨੀਕੋ। ਦਾਨ ਕਰਨਾ ਤਾਂ ਖਾਲਸੇ ਨੂੰ ਕਰੋ, ਸਾਧ ਸੰਗਤ ਨੂੰ Parshada ਛਕਾਓ, ਹੋਰ ਸੇਵਾ ਕਰੋ। ਖੇਮਾ ਹਿੰਸਾ ਦਇਆ ਮ੍ਰਿਦ ਸਤ ਬਚਨ ਤਪ ਦਾਨ ਸੀਲ ਹੁੰਦਾ ਠੰਡਾ ਸੁਭਾਅ ਹੋਣਾ। ਹੁਣ ਤੁਸੀਂ ਦੇਖ ਲਓ ਤੁਹਾਡੇ ਅੰਦਰ ਕਿੰਨਾ ਕੁ ਠੰਡਾ ਸੁਭਾਅ, ਸ਼ਾਂਤ। ਨੜਿਨਵੇਂ ਉਪਾਅ ਹੈਗੇ, ਦਿਮਾਗ ਦੀ ਵਰਤੋਂ ਕਰੋ। ਉਪਾਅ ਨੇ, ਕੋਈ ਗੜਬੜ ਹੁੰਦੀ, ਕੁਛ ਵੀ ਹੁੰਦਾ, ਮੇਰੇ ਕੋਲ ਕਹਿੰਦੇ ਹੋ, ਉੱਥੇ ਕਹਿੰਦੇ ਹੋ, ਐਂ ਕਰ। Panj Singh ਦੇਗ ਬਣਾ ਕੇ ਭੇਟਾ ਰੱਖ ਕੇ, Panj Singh ਖੜ ਕੇ ਕੇਸੀ ਇਸ਼ਨਾਨ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਕੋਈ ਵੀ ਬੇਨਤੀ ਕਰ ਲਓ, ਮਹਾਰਾਜ ਮੰਨ ਲੈਣਗੇ। ਅੱਜ ਨਹੀਂ ਮੰਨਣਗੇ, ਦੋ ਵਾਰ, ਤਿੰਨ ਵਾਰ, ਚਾਰ ਵਾਰ, ਪੰਜ ਵਾਰੀ ਮਹਾਰਾਜ ਸਾਡੀ ਬੇਨਤੀ। ਇੱਕ ਵਾਰੀ ਦੀ ਗੱਲ ਹੈ, ਬੜੀ ਪੁਰਾਣੀ, ਇੱਕ ਪਠਾਣ ਨੇ ਗੱਲ ਸੁਣਾਈ, ਕਹਿੰਦਾ ਵੀ ਸਿੰਘਾਂ ਨਾਲ ਲੜਾਈ ਹੋ ਗਈ ਪਠਾਣਾਂ ਦੀ। ਕਹਿੰਦਾ ਅਸੀਂ ਚਾਰੇ ਪਾਸਿਓਂ, ਮਹਾਰਾਜਾ ਰਣਜੀਤ ਸਿੰਘ ਵੇਲੇ ਦੀ ਗੱਲ ਹੈ, ਘੇਰਾ ਪਾ ਕੇ ਪਹਾੜੀ ਨੂੰ ਰਸਦ ਪਾਣੀ ਸਿੰਘਾਂ ਦਾ ਬੰਦ ਕਰਤਾ, ਉੱਤੇ ਸਿੰਘਾਂ ਨੂੰ ਨਾ ਪਾਣੀ ਨਾ ਕੋਈ ਚੀਜ਼ ਹੋਰ ਨਾ ਹੋ। ਕਹਿੰਦਾ ਚਲੋ ਸਿੰਘ ਭੁੱਖੇ ਵੀ ਲੜ ਲੈਂਦੇ ਸੀ। ਸਿੰਘਾਂ ਨੇ ਕਹਿੰਦਾ ਪਿਆਸ ਦੁੱਖੋਂ ਤੰਗ ਹੋ ਕੇ ਕਹਿੰਦਾ ਪਤਾ ਨਹੀਂ ਕੀ ਕੀਤਾ, ਕਹਿੰਦਾ ਪੰਜ ਜਾਣੇ ਐ ਗਏ ਪਹਾੜੀ ਤੇ ਖੜ ਕੇ ਅਰਦਾਸ ਜੀ ਕੀਤੀ ਉਹਨਾਂ ਨੇ, ਇਬਾਦਤ ਕੀਤੀ। ਕਹਿੰਦਾ ਅੱਧੇ ਘੰਟੇ ਬਾਅਦ ਇੰਨਾ ਬੱਦਲ ਆਇਆ ਤੇ ਇੰਨਾ ਮੀਂਹ ਪਿਆ, ਕਹਿੰਦਾ ਉਹਨਾਂ ਨੇ ਪਾਣੀ ਪਹਾੜੀ ਤੇ ਜਮ੍ਹਾਂ ਕਰ ਲਿਆ। ਕਹਿੰਦਾ ਇਹ ਤਾਂ ਇਹੋ ਜਿਹੇ ਪੱਕੇ ਨੇ, ਕਹਿੰਦਾ ਇਹ ਪੰਜ ਜਾਣੇ ਜਦੋਂ ਇਕੱਠੇ ਹੋ ਕੇ ਅਰਦਾਸ ਕਰ ਦਿੰਦੇ ਆ, ਦੁਨੀਆ ਪਲਟਾ ਸਕਦੇ ਆ। ਤੁਸੀਂ ਪਹਿਲਾਂ ਹੀ ਨਾ ਉਪਾਅ ਕਰਿਆ ਕਰੋ। ਸਾਡੇ ਕੋਲ ਉਪਾਅ ਚੌਪਈ ਸਾਹਿਬ ਦੇ ਪਾਠ, ਸਾਡੇ ਕੋਲ ਉਪਾਅ ਬਾਣੀ ਆ, ਸਾਡੇ ਕੋਲ Panj Singh ਨੇ, ਸਾਰੀ ਸੰਗਤ ਬੇਨਤੀ ਕਰੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ। ਜਦੋਂ ਆਪਾਂ ਆਪਣੇ ਹੱਥ 'ਚ ਹੀ ਫੜ ਲੈਂਦੇ ਗੱਲ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਤਾਂ ਛੱਡ ਹੀ ਦਿੰਦੇ ਆਪਾਂ, ਫਿਰ ਤੁਸੀਂ ਕਾਮਯਾਬ ਨਹੀਂ ਹੁੰਦੇ। ਪਹਿਲਾਂ ਗੁਰੂ ਗ੍ਰੰਥ ਸਾਹਿਬ, ਪਹਿਲਾਂ ਪੰਜ ਪਿਆਰੇ, ਉਦੋਂ ਬਾਅਦ ਅਗਲੀ ਗੱਲ ਕਰਾਂਗੇ। ਸਾਰੇ ਉਪਾਅ ਕਰੋ, ਨਹੀਂ ਤਾਂ ਪੰਜਵੇਂ ਪਾਤਸ਼ਾਹ ਨੂੰ ਕਹਿੰਦੇ ਸੁਲੀ ਸਲੱਬੀ ਚੜ੍ਹ ਕੇ ਆ ਰਹੇ ਮਹਾਰਾਜ। ਮਹਾਰਾਜ ਕਹਿੰਦੇ, ਸਿੰਘ ਕਹਿੰਦੇ ਪ੍ਰਥਮੇ ਮਤਾ ਕਿਛ ਪੱਤਰੀ ਚਲਾਵੋ। ਪਹਿਲਾ ਮਤਾ ਤਾਂ ਸਿੱਖਾਂ ਨੇ ਇਹ ਕੀਤਾ ਕੋਈ ਚਿੱਠੀ ਪਾਈਏ ਸੁਲੀ ਸਲੱਬੀ ਨੂੰ। ਕਹਿੰਦੇ ਦੁਤੀਏ ਮਤਾ ਦੋਏ ਮਾਨੁਖ ਪਹੁੰਚਾਵੋ, ਜਾਂ ਦੋ ਬੰਦੇ ਭੇਜੀਏ ਜੀ ਸੁਲ੍ਹਾ ਕਰ ਲੈਂਦੇ ਆ। ਤ੍ਰਿਤੀਏ ਮਤਾ ਕਿਛ ਕਰੋ ਉਪਾਇਆ। ਕਹਿੰਦੇ ਤੀਜਾ ਮਤਾ ਇਹ ਖਾਲਸੇ ਨੇ, ਭਾਵ ਸਿੰਘ ਹੀ ਸਾਰੇ ਸਿੱਖ ਕਹਿ ਲੋ ਬਈ ਕੋਈ ਮਤਾ ਕਰੀਏ ਜੀ ਹਮਲਾ ਹੋ ਜਾਣਾ। ਪਰ ਪੰਜਵੇਂ ਪਾਤਸ਼ਾਹ ਕੀ ਕਹਿੰਦੇ, ਮੈਂ ਸਭ ਕੁਛ ਛੋੜ ਪ੍ਰਭ ਤੂੰ ਹੀ ਧਿਆਇਆ। ਕਹਿੰਦੇ ਭਾਈ ਅਸੀਂ ਤਾਂ ਉਹਨੂੰ ਹੀ ਧਿਆਉਣਾ, ਉਹੀ ਸਾਰਿਆਂ 'ਚ ਬੈਠਾ, ਉਹਦੀ ਮਰਜ਼ੀ ਆਪੇ ਪ੍ਰੇਰ ਦੂਗਾ।
ਸੋ ਇਸ ਕਰਕੇ ਆਪਾਂ ਨੇ ਪਹਿਲਾ ਕੰਮ ਇਹ ਕਰਨਾ ਵੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਬੇਨਤੀ ਕਰਨੀ, ਅਰਦਾਸ ਕਰਨੀ ਹੈ। ਸੀਲ ਸੁਭਾਅ ਰੱਖਣਾ, ਸੀਲ ਸੌਚ ਪਵਿੱਤਰਤਾ ਰੱਖਣੀ, ਤ੍ਰਿਸ਼ਨਾ ਤੋਂ ਬਿਨਾਂ ਹੋਣਾ, ਧਰਮ ਲਿੰਗ ਦਸ ਜਾਨ। ਇਹ ਧਰਮ ਦੇ ਦਸ ਚਿੰਨ੍ਹ ਨੇ ਜਿਹੜੇ ਆਪਾਂ ਨੇ ਆਪਣੇ ਉੱਤੇ ਧਾਰਨ ਕਰਨੇ ਨੇ, ਹਿਰਦੇ 'ਚ ਵਸਾਉਣੇ ਨੇ, ਸ਼ੁਭ ਗੁਣ ਲਿਆਉਣੇ ਨੇ। ਸੁਣਿਆ ਸਤ ਸੰਤੋਖ ਗਿਆਨ, ਜਾਤ ਪਹਾਰਾ ਧੀਰਜ ਸੁਨਿਆਰ, ਅਹਰਣ ਮਤ ਵੇਦ ਹਥਿਆਰ, ਭਉ ਖੱਲਾ ਅਗਨ ਤਪ ਤਾਓ, ਭਾਂਡਾ ਭਾਉ ਅੰਮ੍ਰਿਤ ਤਿਤ ਢਾਲ, ਘੜੀਆ ਸ਼ਬਦ ਸੱਚੀ ਟਕਸਾਲ, ਜਿਨ ਕਉ ਨਦਰ ਕਰਮ ਤਿਨ ਕਾਰ ਨਾਨਕ ਨਦਰੀ ਨਦਰ ਨਿਹਾਲ। ਸ਼ੁਭ ਗੁਣਾਂ ਨੂੰ ਆਪਣੇ ਹਿਰਦੇ 'ਚ ਵਾਸਾ ਦਿਓ ਤੇ ਰਸ ਸੋਇਨਾ ਰਸ ਰੂਪਾ ਕਾਮਣੇ ਸਾਰੀਆਂ ਰਸਾਂ ਦਾ ਤਿਆਗ ਕਰੋ। ਫਿਰ ਹੈ ਆਤਮ ਰਸ। ਆਤਮ ਰਸ ਸਾਡੇ ਅੰਦਰ ਹੈ। ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮਹਿ ਇਸ ਕਾ ਬਿਸਰਾਮ। ਜਦ ਤੱਕ ਅੰਦਰ ਜੋਤ ਹੈ, ਮਹਾਰਾਜ ਕਹਿੰਦੇ ਜਬ ਲਗ ਜੋਤ ਕਾਇਮ ਹੈ ਵਰਤੈ ਆਪਾ ਪਸ਼ੂ ਨਾ ਬੂਝੈ। ਜਦੋਂ ਤੱਕ ਜੋਤ ਹਿਰਦੇ 'ਚ ਵਰਤਦੀ ਹੈ, ਇਹ ਡੰਗਰ ਬੰਦਾ ਕਹਿੰਦੇ ਆਪਣੇ ਆਪ ਨੂੰ ਉਦੋਂ ਤੱਕ ਸਮਝਦਾ ਹੀ ਨਹੀਂ। ਲਾਲਚ ਕਰੈ ਜੀਵਨ ਪਦ ਕਾਰਨ ਲੋਚਨ ਕਛੂ ਨਾ ਸੂਝੈ। ਅੱਖਾਂ ਤੋਂ ਦਿਖਣੋਂ ਹਟ ਜਾਂਦਾ, ਨੱਬੇ ਸਾਲ ਦੀ ਉਮਰ ਚ ਅੰਨ੍ਹਾ ਵੀ ਹੋ ਜਾਂਦਾ, ਪਰ ਕਹਿੰਦੇ ਹਲੇ ਵੀ ਕਹਿੰਦਾ ਪੋਤੇ ਦਾ ਵਿਆਹ ਦੇਖੂੰ, ਫਿਰ ਪੋਤੇ ਦੇ ਗਾਹਾਂ ਲੜਕਾ ਦੇਖੂੰ, ਪੜਪੋਤਾ ਵੀ ਦੇਖ ਲਵਾਂ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਆਪਾਂ ਨੂੰ ਕਹਿੰਦੇ ਨੇ ਕਿ ਸਾਰੀ ਸੰਗਤ ਇਸ ਗੱਲ ਦਾ ਧਿਆਨ ਦਿਓ, ਬੁਨਿਆਦੀ ਚੀਜ਼ਾਂ ਨੂੰ ਪਹਿਲਾਂ ਧਿਆਨ ਦੇ ਨਾਲ ਦੇਖ ਲਓ ਵੀ ਆਪਾਂ ਸਿੱਖ ਹੈ ਤੇ ਸਿੱਖ ਕੀ ਚੀਜ਼ ਹੁੰਦੀ ਆ, ਸਿੱਖ ਦੇ ਵਿੱਚ ਗੁਣ ਕਿਹੜੇ ਕਿਹੜੇ ਹੁੰਦੇ ਨੇ, ਕੀ ਕਰਮ ਕਰਦਾ। ਸਭ ਤੋਂ ਵੱਡੀ ਚੀਜ਼ ਜੇ ਸਿੱਖੀ ਕਮਾਉਣੀ ਆ, ਨਾਮ ਜਪਣਾ ਤੇ ਸਿੱਖੀ, ਦੋ ਚੀਜ਼ਾਂ ਮੰਗਣੀਆਂ, ਨਾਮ ਤੇ ਸਿੱਖੀ। ਇਹ ਜਿਹੜੀ ਸਾਰਿਆਂ ਨਾਲੋਂ ਵੱਡੀ ਸਿੱਖੀ ਕਾਹਦੀ ਆ? ਸਿੱਖ ਕੌਣ ਆ? ਜਿਹੜਾ ਭਾਣਾ ਮੰਨੇ। ਭਾਣਾ ਮੰਨਣ ਨਾਲ ਹੀ ਸਿੱਖੀ ਮਿਲਦੀ ਆ। ਹੁਣ ਆਹ ਇੰਨੀ ਗਰਮੀ ਪਈ ਸੀ, ਦੋ ਮਹੀਨੇ ਤੋਂ ਕਹਿੰਦੇ ਬਰਸਾਤ ਨਹੀਂ ਹੋਈ, ਬੜਿਆਂ ਲੋਕਾਂ ਨੇ ਰੱਬ ਨੂੰ ਪੁੱਠਾ ਸਿੱਧਾ ਬੋਲਿਆ ਹੋਣਾ। ਸਿੱਖ ਨਹੀਂ ਬੋਲਦਾ, ਭਾਣਾ ਮੰਨਣ ਵਾਲਾ ਕਹਿੰਦਾ ਰਜਾ ਭਾਈ ਉਹਦੀ, ਉਹਨੇ ਆਪਾਂ ਨੂੰ ਪੱਖੇ ਦਿੱਤੇ, ਏਸੀ ਦਿੱਤੇ ਆ, ਠੀਕ ਆ, ਕੋਈ ਨਹੀਂ, ਉਹਨਾਂ ਦੀ ਮਰਜ਼ੀ ਆ। ਜਦੋਂ ਆਪਾਂ ਰਜਾ ਵਿੱਚ ਆ ਜਾਈਏ ਤਾਂ ਕੰਮ ਛੇਤੀ ਹੋ ਜਾਂਦਾ। ਜਦੋਂ ਰਜਾ ਵਿੱਚੋਂ ਬਾਹਰ ਨਿਕਲ ਜਾਈਏ ਨਾ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਰਜਾ ਵਿੱਚ ਚੱਲੋ।
ਕਈ ਬਾਣੀ ਅੰਦਰ ਐਸੀਆਂ ਐਸੀਆਂ ਐਸੇ ਬਚਨ ਨੇ। ਦੇਖੋ ਦਾਣਾ ਪਾਣੀ, ਪਿੱਛੇ ਜੇ ਜਦੋਂ ਦਾਸ ਨੇ ਵੀਜ਼ਾ ਅਪਲਾਈ ਕੀਤਾ ਨਹੀਂ ਲੱਗਿਆ, ਅਸੀਂ ਪਤਾ ਕੀ ਸੋਚਦੇ ਹਾਂ, ਦਾਣਾ ਪਾਣੀ ਨਹੀਂ ਹੈ ਉੱਥੇ। ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ। ਮੈਨੂੰ ਇੱਥੋਂ ਇੰਨੇ ਫੋਨ ਗਏ ਜੀ, ਹਜ਼ਾਰਾਂ ਫੋਨ, ਲੱਗਿਆ ਨਹੀਂ ਹੈ, ਕਿਉਂ ਨਹੀਂ ਲੱਗਿਆ ਹੈ, ਐ ਨਹੀਂ ਹੋਇਆ ਹੈ। ਮੈਂ ਕਿਹਾ ਬਾਣੀ ਪੜ੍ਹਦੇ ਹੋ, ਕੀ ਕਰਦੇ ਹੋ? ਨਾਲੇ ਤੁਸੀਂ ਸਿੱਖ ਹੋ, ਤੁਸੀਂ ਫਿਰ ਭਾਣਾ ਨਹੀਂ ਮੰਨਦੇ ਉਹਦਾ। ਭਾਣੇ ਵਿੱਚ ਆਓ, ਕੋਈ ਗੱਲ ਹੋ ਜਾਂਦੀ ਭਾਣਾ ਤੇ ਇੱਕ ਦਾਣਾ ਪਾਣੀ, ਬਸ ਦੋ ਗੱਲਾਂ ਤੇ ਹੀ ਸਾਰੀ ਦੁਨੀਆ ਖੜੀ ਆ। ਸੰਜੋਗ ਵਿਜੋਗ ਦੋਏ ਕਾਰ ਚਲਾਵੈ, ਲੇਖੇ ਆਵੈ ਭਾਗ। ਪਾਠ ਤਾਂ ਆਪਾਂ ਸਾਰੇ ਰੋਜ਼ ਕਰਦੇ ਆਂ, ਪਰ ਪਾਠ ਤੇ ਕੋਈ ਅਮਲ ਵੀ ਤਾਂ ਕਰੋ। ਸਭ ਕੁਝ ਭਾਣੇ 'ਚ ਹੈ, ਬਸ ਭਾਣੇ ਤੋਂ ਬਾਹਰ ਕੁਝ ਵੀ ਨਹੀਂ ਹੈ। ਜਿਹੜਾ ਕੁਝ ਕੋਈ ਹੁੰਦਾ ਹੈ ਉਹ ਭਾਣੇ 'ਚ ਹੀ ਹੁੰਦਾ ਨਾ। ਤੇ ਭਾਣੇ ਤੋਂ ਉਹ ਨਾਲੇ ਜੇ ਟਾਰਾਂ ਮਾਰਦੇ ਸੁਣੋ ਲੋਕਾਂ ਨੂੰ ਕਹਿਣਗੇ ਜੀ ਉਹਦੇ ਹੁਕਮ ਤੋਂ ਬਿਨਾਂ ਤਾਂ ਪੱਤਾ ਵੀ ਨਹੀਂ ਹਿਲਦਾ। ਤੇ ਜੇ ਕੋਈ ਗੱਲ ਹੋ ਜਾਏ ਫਿਰ ਰੱਬ ਨੂੰ ਨਿੰਦਣਾ ਸ਼ੁਰੂ ਕਰ ਦੇਣਾ। ਨਾਲੇ ਆਪਣੀ ਉਸੇ ਜ਼ਬਾਨ ਨਾਲ ਆਪਾਂ ਕਹਿੰਦੇ ਆ ਤੇ ਉਹਦੇ ਤੋਂ ਬਿਨਾਂ ਪੱਤਾ ਵੀ ਨਹੀਂ ਹਿਲਦਾ। ਫਿਰ ਮੰਨੋ ਵੀ ਨਾ ਗੱਲ। ਇਸ ਕਰਕੇ ਭਾਣਾ ਮੰਨੋ। ਬਹੁਤ ਪ੍ਰੋਬਲਮ ਆਉਂਦੀਆਂ ਸਾਡੇ ਵਰਗਿਆਂ ਨੂੰ, ਬਹੁਤ ਆਉਂਦੀਆਂ, ਤੁਹਾਨੂੰ ਵੀ ਆਉਂਦੀਆਂ। ਕਈ ਤਰ੍ਹਾਂ ਦੀਆਂ ਪ੍ਰੋਬਲਮਾਂ ਆਉਂਦੀਆਂ ਜ਼ਿੰਦਗੀ 'ਚ, ਕਈ ਮੁਸੀਬਤਾਂ ਆ ਜਾਂਦੀਆਂ, ਕਈ ਹੋਰ ਗੱਲਾਂ ਖੜ੍ਹੀਆਂ ਹੋ ਜਾਂਦੀਆਂ, ਕਈ ਨਵੇਂ ਸ਼ੋਸ਼ੇਬਾਜ਼ ਖੜ੍ਹੇ ਹੋ ਜਾਂਦੇ ਬੰਦੇ। ਪਰ ਭਾਣਾ ਵੱਡੀ ਚੀਜ਼ ਆ, ਉਪਾਅ ਵੀ ਕਰਨਾ। ਮੈਂ ਸਭ ਕੁਝ ਛੋੜ ਪ੍ਰਭ ਤੂੰ ਹੀ ਧਿਆਇਆ, ਇਹ ਵੀ ਕਰਨਾ। ਮਹਾਰਾਜ ਅੱਗੇ ਬੇਨਤੀਆਂ ਵੀ ਕਰਨੀਆਂ, ਪਰ ਭਾਣਾ ਮੰਨ ਕੇ ਆਪਣੀ ਜ਼ਿੰਦਗੀ ਨੂੰ ਬਤੀਤ ਵੀ ਕਰਨਾ। ਜਿਵੇਂ ਜਿਵੇਂ ਮਹਾਰਾਜ ਦਾ ਹੁਕਮ ਹੁੰਦਾ ਉਸ ਪ੍ਰਕਾਰ ਆਪਾਂ ਆਪਣੀ ਜ਼ਿੰਦਗੀ ਨੂੰ ਬਤੀਤ ਕਰੀਏ। ਬਾਣੀ ਮੈਂ ਦੋ ਗੱਲਾਂ ਇੱਕ ਕਰਕੇ ਕਹਿਣਾ, ਇੱਕ ਤੇ ਤੁਹਾਨੂੰ ਆਪਣਾ ਹੀ ਨਹੀਂ ਪਤਾ ਤੁਸੀਂ ਕਿੰਨੇ ਕੁ ਵੱਡੇ ਹੋ, ਦੂਜੀ ਤੁਹਾਨੂੰ ਇਹ ਨਹੀਂ ਪਤਾ ਵੀ GURBANI ਕਿੱਡੀ ਵੱਡੀ ਹੈ। ਤੁਹਾਨੂੰ ਕਿਸੇ ਨੂੰ ਇਹ ਨਹੀਂ ਪਤਾ ਵੀ GURBANI ਦੀ ਤਾਕਤ ਕਿੰਨੀ ਵੱਡੀ ਹੈ। ਤਿੰਨਾਂ ਲੋਕਾਂ ਦੀ ਮਾਲਕ, ਤਿੰਨਾਂ ਲੋਕਾਂ ਦੀ ਮਾਲਕ ਹੈ ਬਾਣੀ। ਗੁਰੂ ਗੁਰੂ ਗ੍ਰੰਥ ਸਾਹਿਬ ਦੇ ਅਧੀਨ ਹੈ ਸਾਰਾ ਕੁਛ ਹੀ। ਜੇ ਆਪਾਂ ਨੂੰ ਇਹ ਸਮਝ ਲੱਗ ਜੇ ਨਾ ਵੀ ਇਹ ਮਾਲਕ ਨੇ JAPJI SAHIB ਦੀ ਕੀ ਤਾਕਤ ਹੈ, ਮੂਲ ਮੰਤਰ ਦੀ ਕੀ ਤਾਕਤ ਹੈ, ਨਿਰੰਕਾਰ ਨਿਰੰਕਾਰ ਜੀ ਨੇ ਸ੍ਰਿਸ਼ਟੀ ਸਾਜੀ ਹੈ, ਆਪਾਂ ਨੂੰ ਨਿਰੰਕਾਰ ਜੀ ਨੇ ਸਾਜਿਆ ਸਾਰਿਆਂ ਨੂੰ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇੰਨੀ ਵੱਡੀ ਆ, ਇੰਨੀ ਵੱਡੀ ਆ ਕਿ ਇਹਨਾਂ ਦੇ ਅੱਗੇ ਕੁਛ ਵੀ ਨਹੀਂ ਵੱਡਾ ਹੈਗਾ ਹੋਰ।
ਪਰ ਜੇ ਮੈਂ ਇਹ ਕਹੀ ਜਾਵਾਂ ਬਦਾਮਾਂ 'ਚ ਬੜੀ ਤਾਕਤ ਹੈ, ਦੇਸੀ ਘਿਓ 'ਚ ਬੜੀ ਤਾਕਤ ਹੈ, ਦੁੱਧ ਵਿੱਚ ਬੜੀ ਤਾਕਤ ਹੈ, ਪਰ ਦੁੱਧ ਮੈਂ ਇੱਕ ਦਿਨ ਵੀ ਨਾ ਪੀਵਾਂ, ਬਦਾਮ ਵੀ ਨਾ ਖਾਵਾਂ, ਦੇਸੀ ਘਿਓ ਵੀ ਨਾ ਖਾਵਾਂ, ਫੇਰ ਤਾਕਤ ਕਿੱਥੋਂ ਆ ਜੂ? ਗੱਲ ਤੇ ਵੀ ਤੁਸੀਂ ਕਹੀ ਜਾਂਦੇ ਹੋ ਬਾਣੀ ਬੜੀ ਤਕੜੀ ਆ, ਬਾਣੀ 'ਚ ਬੜੀ ਤਾਕਤ ਹੈ, ਪਰ ਪੜੂਗਾ ਕੌਣ ਇਹਨੂੰ? ਬਾਣੀ ਦੀ ਤਾਕਤ ਤਾਂ ਹੈ ਜੇ ਬਾਣੀ ਆਪਾਂ ਪੜ੍ਹਦੇ ਹਾਂ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।